ਕੀ ਕਹ ਲੋ ਇਹ ਪੂਰੀ ਗੱਲ ਮੇਰੇ ਘਰ 2 ਵਜੇ 2 ਵਜੇ ਮੇਰੇ ਬੱਚਾ ਇਕੱਲਾ ਹੀ ਘਰ ਹੈ ਇਹ ਬਾਹਰ ਗਿਆ ਗੁੱਡੀਆਂ ਲੈਣ ਤੇ ਮਗਰੋਂ ਦੋ ਵਿਅਕਤੀ ਬੜੇ ਆ ਤੇ ਥੋੜਾ ਬੋੜਾ ਸਮਾਨ ਚੋਰੀ ਕਰਕੇ ਚਲ ਗਏ ਆ ਜੋ ਮੇਰੇ ਬੱਚੇ ਨੇ ਵੇਖ ਲਿਆ ਉਹਨਾਂ ਨੂੰ ਤੇ ਉਹ ਇਹਨਾਂ ਦੇ ਹੁਣ ਦਿਆਂ ਹੀ ਬਾਹਰ ਦੌੜੇ ਆ ਦੋਨੋਂ ਜਣੇ ਇੱਕ ਇੱਕ ਦੋ ਮੰਦਰੀਏ ਦੇ ਕਵਾਲੀਆਂ ਵਾ ਕਿੰਨਾ weight ਸੀ ਉਹਨਾਂ ਦਾ ਮੇਰੇ ਕੋਲ 5 ਗ੍ਰਾਮ weight ਹੋਣਾ ਸਾਰੇ ਜੀ ਟੋਟਲ ਹਾਂਜੀ ਦਿੰਦੇ ਆਲੇ ਬਈ ਅ ਦਿੰਦੇ 8:30 ਵਜੇ ਹਾਂਜੀ ਤੇ ਕਿੱਥੇ ਗਏ ਮੈਂ ਮੰਦਰੇ ਬੈਠਦਾ ਸੀ ਘਰ ਕੋਈ ਨਹੀਂ ਘਰ ਬੱਚਾ ਹੈਗਾ ਹੀ ਮੇਰਾ ਹਾਂ ਦੇਖਿਆ ਹਾਂ ਦੇਖਿਆ ਨਹੀਂ ਕਿਤੇ ਦੇ ਵਿਆਹ ਦੀ ਵਿਆਹ ਨਹੀਂ ਪਰਸੋਂ ਆ ਗਏ ਵਿਆਹ ਪਰਸੋਂ ਆ ਗਏ ਸੀ ਅੱਜ ਕਿਤੇ ਨਹੀਂ ਗਏ ਅਸੀਂ ਅੱਜ ਘਰੇ ਹੀ ਆਏ ਏਟਾਈ ਬਈ ਨਹੀਂ ਕਿੰਨੇ ਨਾ ਬੱਚਾ ਕਲਾਕਾਰ ਹੀ ਸੀ ਹਾਂਜੀ ਹਾਂਜੀ ਮੈਂ ਬਾਹਰ ਗਿਆ ਰਿਹਾ ਸੀ ਮੈਂ ਗਿਆ ਹਾਂਜੀ ਬੱਚਾ ਕਾਰ ਹੀ ਗੱਲ ਆਈ ਰਵੀ ਕੁਮਾਰ ਕੀ ਕੰਮ ਕਰਦੇ ਮੈਂ ਵੇਟਰ ਦਾ ਕੰਮ ਕਰਨਾ ਕਦਰੀ ਪਹੁੰਚ ਕੋਣ ਪਤਾ ਨਹੀਂ ਅੰਦਾਜ਼ ਸਾਨੂੰ ਜੀ ਕੋਣ ਅੰਦਾਜ਼ ਸਾਨੂੰ ਨਹੀਂ ਪਤਾ ਜੀ ਕਲੀਅਰ ਕੀਤੀ ਤੁਸੀਂ ਕੋਈ ਨਹੀਂ ਇਹ ਕੰਪਲੀਟ ਕਰਨੀ ਆ ਚਲੋ ਇਹ ਕੀ ਕਹਿਣਾ ਚਾਹੋਗੇ ਵੇਖੋ ਇਹ ਤਾਂ ਉਹ ਮਾੜੀ ਘਟਨਾ ਕੋਈ ਉੱਥੇ ਹੋ ਸਕਦੀ ਰਾਤ ਨੂੰ ਜਾਈ ਸੌਂਦੇ ਵੀ ਚੋਰੀਆਂ ਹੁੰਦੀਆਂ ਪਰ ਅੱਜ ਤੇ 2 ਵਜੇ ਦਿਨੇ ਹੀ ਹੋ ਗਈ ਚੋਰੀ ਇਹ ਵਿਚਾਰਾ ਗਰੀਬ ਬੰਦਾ ਵੇਟਰਾਂ ਦਾ ਕੰਮ ਕਰਦਾ ਇਹ ਗਿਆਦਾ ਹੀ ਮੰਦਰ ਕਿਤੇ ਤੇ ਬੱਚਾ ਨਿਕਲ ਗਿਆ ਘਰ ਹੀ ਤੇ ਉਹ ਵੀ ਦੁਕਾਨ ਤੇ ਕਿਤੇ ਕੋਈ ਚੀਜ਼ ਲੈਣ ਗਿਆ ਤਾਂ ਮਗਰੋਂ ਕੋਈ ਹੱਥ ਸਾਫ਼ ਕਰਕੇ ਚਲ ਗਿਆ ਬੰਦੇ